ਅਮਰਸਰ ਤੋਂ ਸਰਸਾ ਜਾਣ ਵਾਲੀ ਗਰੀਬ ਰਤ ਐਕਸਪ੍ਰੈਸ ਗੱਡੀ ਵਿੱਚ ਉਸ ਸਮੇਂ ਅੱਗ ਲੱਗ ਗਈ ਜਦੋਂ ਉਹ ਗੱਡੀ ਸਰਹਿੰਦ ਰੇਲਵੇ ਸਟੇਸ਼ਨ ਤੋਂ ਅੰਬਾਲਾ ਵੱਲ ਨੂੰ ਮਹਿਜ਼ ਅੱਧਾ ਕਿਲੋਮੀਟਰ ਅੱਗੇ ਗਈ ਸੀ ਯਾਤਰੀ ਗੱਡੀ ਦੀ ਬੋਗੀ ਦੇ ਵਿੱਚੋਂ ਜਦੋਂ ਧੂੰਆਂ ਨਿਕਲਣ ਲੱਗਾ ਤਾਂ ਗੱਡੀ ਨੂੰ ਰੋਕ ਦਿੱਤਾ ਗਿਆ ਹਾਦਸੇ ਦੇ ਵੇਲੇ ਗੱਡੀ ਸਰਹਿੰਦ ਰੇਲਵੇ ਸਟੇਸ਼ਨ ਤੋਂ ਕੁਝ ਹੀ ਦੂਰੀ ਤੇ ਗਈ ਸੀ ਸਰਹਿੰਦ ਜੀਆਰਪੀ ਦੇ ਐਸਐਚਓ ਰਤਨ ਲਾਲ ਨੇ ਦੱਸਿਆ ਹੈ ਕਿ ਜਿਵੇਂ ਹੀ ਗੱਡੀ ਦੀ ਬੋਗੀ ਵਿੱਚੋਂ ਧੂੰਆਂ ਨਿਕਲਦਾ ਦੇਖਿਆ ਗਿਆ ਦਾ ਗੱਡੀ ਨੂੰ ਰੋਕ ਦਿੱਤਾ ਗਿਆ ਅਤੇ ਇਸ ਦੌਰਾਨ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਸਵਾਰੀਆਂ ਨੂੰ ਸਮੇਸਿਰ ਬਾਹਰ ਕੱਢ ਲਿਆ ਗਿਆ ਸੀ। ਅੱਗ ਕਾਰਨ ਤਿੰਨ ਬੋਗੀਆਂ ਨੂੰ ਨੁਕਸਾਨ ਹੋਇਆ ਹੈ। ਅੱਗ ਦੇ ਕਾਰਨਾਂ ਦੀ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਇਹ ਟ੍ਰੇਨ 1204 ਅੰਮ੍ਰਿਤਸਰ ਤੋਂ ਸਾਰਸਾ ਗਰੀਵੜ ਇਹ ਜਾ ਰਹੀ ਸੀ ਜਦੋਂ ਇਹਨੇ ਰੇਲਵੇ ਸਟੇਸ਼ਨ ਸਰਹੰਦ ਨੂੰ ਕਰਾਸ ਕੀਤਾ ਉਸ ਤੋਂ ਬਾਅਦ ਗੱਡੀ ਇੱਥੇ ਮੋਕਲੇ ਖੜੀ ਹੈ। ਕਰੀਬ ਅੱਧਾ ਕਿਲੋਮੀਟਰ ਵੀ ਨਹੀਂ ਹਿਜਾਈ ਹੈ ਤੇ ਉਸ ਤੋਂ ਬਾਅਦ ਇੱਕ ਡੱਬੇ ਵਿੱਚ ਧੂੰਆਂ ਨਿਕਲ ਰਿਹਾ ਸੀ ਤੇ ਧੂੰਆਂ ਨਿਕਲਣ ਤੋਂ ਬਾਅਦ ਜਦੋਂ ਫੌਲੀ ਕਸਟ ਪਾਲੀ ਨੇ ਦੇਖਿਆ ਤੇ ਫਿਰ ਇਹਨਾਂ ਸਵਾਰੀਆਂ ਨੂੰ ਥੱਲੇ ਉਤਾਰਿਆ ਉਤਾਰਨ ਤੋਂ ਬਾਅਦ ਫਾਇਰ ਬ੍ਰਿਗੇਡ ਨੂੰ ਮੌਕੇ ਤੇ ਬੁਲਾਇਆ ਅਸੀਂ ਵੀ ਜਲਦੀ ਪਹੁੰਚ ਗਏ ਤੇ ਫਿਲਹਾਲ ਕੋਈ ਵੀ ਜਾਨੀ ਕਿਸੇ ਵੀ ਰਕਾਰ ਦਾ ਨੁਕਸਾਨ ਨਹੀਂ ਹੈ ਤੇ ਕੋਈ ਵੀ ਹਜੇ ਤੱਕ ਇਹੋ ਜੀ ਗੱਲ ਨਹੀਂ ਹੋਈ ਹੈ ਬਿਲਕੁਲ ਬਾਕੀ ਅੱਗ ਨੂੰ ਬੁਝਾ ਰਹੇ ਹਾਂ ਉਸ ਤੋਂ ਬਾਅਦ ਦੇਖਦੇ ਕਿਆ ਬਣਦਾ ਹੈ ਇਹ ਕਿੱਥੋਂ ਚੱਜੀ ਹੈ ਇਹ ਅੰਮ੍ਰਿਤਸਰ ਤੋਂ ਆ ਰਹੀ ਸੀ ਤੇ ਸਾਹਸਾ ਜਾਣਾ ਸੀ ਇਹਨੇ ਜਿੱਲੇ ਕਦਾਂ ਦਾ ਆ ਜਿਆਦਾ ਜਿਹੜਾ ਮੇਜਰ ਇਹ ਕਾ ਡੈਮੇਜ ਉਹ ਇੱਕ ਡੱਬੇ ਦਾ ਹੋਇਆ ਤੇ ਆ ਨਾਲ ਵੀ ਜਿਹੜਾ ਇੱਕ ਡੱਬਾ ਹੋਰ ਹੈ ਇਹਨੂੰ ਥੋੜੇ ਜਿਹਾ ਨੁਕਸਾਨ ਹੋਇਆ ਜ ਸਵਾਰੀਆਂ ਬਿਲਕੁਲ ਹਜ ਤੱਕ ਇਹ ਤਾਂ ਪਾਰਟ ਆਫ ਇਨਵੈਸਟੀਗੇਸ਼ਨ ਹੈ